ਇਸ ਨੂੰ ਕਹਿੰਦੇ ਨੇ ਇਨਸਾਨੀਅਤ। ਜਿਵੇਂ ਹੀ ਕਾਰ ਡੁੱਬਦੀ ਦੇਖੀ, ਪਰਿਵਾਰ ਡੁੱਬਦਾ ਦੇਖਿਆ ਅਤੇ ਬੱਚਿਆਂ ਨੂੰ ਦੇਖਿਆ, ਇਸ ਪੁਲਿਸ ਮੁਲਾਜ਼ਮ ਨੂੰ ਸਲੂਟ ਬਣਦਾ ਹੈ, ਕਿਉਂਕਿ ਉਸ ਦੀ ਜ਼ਬਾਨੀ ਸੁਣੋ ਕਿ ਉਸ ਨੂੰ ਕਿਸ ਚੀਜ਼ ਦਾ ਦੇਖ ਕੇ ਤਰਸ ਆਇਆ ਔਰ ਇਨਸਾਨੀਅਤ ਦਿਖਾਉਣੋਂ ਪਿੱਛੇ ਨਹੀਂ ਹਟਿਆ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੋਂ ਪੀਸੀਆਰ ਤੇ।
ਕਿੰਨੀ ਖੁਸ਼ੀ ਹੈਗੀ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ?
ਖੁਸ਼ੀ ਸਰ, ਸਰ ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ ਮੈਂ ਮੈਂ ਤੈਰਨਾ ਵੀ ਜਾਂਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ?
ਜਮੀ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ ਜੀ। ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ।
ਸੱਟਾਂ ਲੱਗੀਆਂ?
ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ ਇਹ।
ਗੱਡੀ ਕਹਿੰਦੇ ਛੋਟੀ ਹੈ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ? ਤੁਸੀਂ ਇਕੱਲਿਆਂ ਨੇ ਜਾਨ?
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ।